ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਪੰਚਾਇਤ ਸਮਿਤੀ ਰੁੜਕਾ ਕਲਾਂ ਦੇ ਬੀ ਡੀ ਪੀ ਓ ਦੀ ਬਦਲੀ ਹੋਣ ਤੇ ਉਨ੍ਹਾਂ ਦੀ ਥਾਂ ਗੁਰਮੇਲ ਸਿੰਘ ਪੀ ਸੀ ਐਸ ਨੇ ਬਤੌਰ ਬੀ ਡੀ ਪੀ ਓ ਬਲਾਕ ਰੁੜਕਾ ਕਲਾਂ ਦਾ ਚਾਰਜ ਸੰਭਾਲ ਲਿਆ। ਉਹਨਾਂ ਨੇ ਕਿਹਾ, ਬਲਾਕ ਦੇ ਅਧੀਨ ਪੈਂਦੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਦਫ਼ਤਰ ਪਹੁੰਚਣ ਤੇ ਸਟਾਫ ਵੱਲੋਂ ਗੁਲਦਸਤੇ ਦੇ ਕੇ ਸਵਾਗਤ ਕੀਤਾ ਗਿਆ।
ਤਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ, ਇੱਛਾਵਾਂ। ਮੈਂ ਡੇਰਾਬੱਸੀ ਤੋਂ ਬਦਲ ਕੇ ਇੱਥੇ ਆਇਆ, ਜ਼ਿਲ੍ਹੇ ਜਲੰਧਰ ਦੀ ਧਰਤੀ ਤੇ, ਗੁਰੂਆਂ ਪੀਰਾਂ ਦੀ, ਪੀਰ ਪੈਗੰਬਰਾਂ ਦੀ ਧਰਤੀ ਤੇ ਤੇ ਮੈਂ ਉਮੀਦ ਕਰਦਾ ਕਿ ਮੇਰੇ ਵੱਲੋਂ ਹਰ ਇੱਕ ਪੰਚਾਇਤ ਨਾਲ, ਪਿੰਡ ਵਾਸੀਆਂ ਨਾਲ ਸਹਿਯੋਗ ਕੀਤਾ ਜਾਵੇਗਾ। ਜੋ ਵੀ ਕੰਮ ਹੈ, ਕਾਨੂੰਨ ਦੇ ਮੁਤਾਬਕ ਮੈਂ ਸਾਰੇ ਕਰਾਂਗਾ। ਕਾਨੂੰਨ ਜਿੱਥੇ ਅਲਾਉ ਕਰੂਗਾ, ਮੈਂ ਸਾਰੇ ਕੰਮ ਕਰਾਂਗਾ। ਸਾਰੇ ਹੀ ਪੰਚਾਇਤ ਸਰਪੰਚ, ਪੰਚਾਇਤ ਮੈਂਬਰ ਸਾਹਿਬਾਨ, ਨੰਬਰਦਾਰ ਸਾਹਿਬਾਨ, ਜੋ ਵੀ ਗ੍ਰਾਮ ਸਭਾ ਦੇ ਮੈਂਬਰ ਹੈ, ਕੋਈ ਵੀ ਸਾਡੇ ਕੋਲ ਜਦ ਮਰਜ਼ੀ ਆਵੇ, ਆਪਣੇ ਕੰਮ ਕਰਵਾਵੇ ਐਜ਼ ਪਰ ਲਾ। ਕਿਸੇ ਨੂੰ ਕੋਈ ਸਮੱਸਿਆ ਨਹੀਂ ਹੋਵੇਗੀ।